ਜਿਹੜਾ ਬੰਦਾ 30-35 ਸਾਲ ਤੋਂ ਜ਼ਹਿਰਾਂ ਪਾ ਰਿਹਾ ਸਤਲੁਜ ਦੇ ਵਿੱਚ, ਬੁੱਢੇ ਦਰਿਆ 'ਚ ਲੋਕਾਂ ਨੂੰ ਮਾਰ ਰਿਹਾ, ਲੋਕਾਂ ਦਾ ਕਾਤਲ ਹੈ, ਉਹਨੂੰ ਮੰਤਰੀ ਬਣਾ ਕੇ ਉਹਦਾ ਵੀ ਉਹੀ ਦੇਤਾ ਜਿਹਨੇ ਦੁੱਧ ਦੀ ਰਾਖੀ ਬਿੱਲਾ ਬਿਠਾਤਾ। ਉਹ ਇੱਥੇ ਨਹੀਂ ਗੱਲ ਖੜਨੀ। ਆ ਚੜੇ ਤੁਰੇ ਆਉਂਦੇ ਆ। ਆ ਤੁਹਾਡੀ ਯੂਨੀਵਰਸਿਟੀ ਵਾਲਾ ਮੁੱਦਾ ਇੱਕ ਵਾਰੀ ਇਹ ਮੁੱਕਿਆ ਨਹੀਂ, ਪਿੱਛੇ ਹਟਿਆ ਇਕੱਲਾ। ਆਰਟੀਕਲ 240 ਦੇ ਅਧੀਨ ਲਿਆ ਕੇ ਚੰਡੀਗੜ੍ਹ ਖੋਹਣਾ, ਨਾਲ ਪੰਜਾਬ ਦਾ ਇਲਾਕਾ ਕੱਟ ਕੇ ਉਹਨੂੰ ਲਾਉਣਾ, ਉਹਨੂੰ ਵੱਖਰੀ ਸਟੇਟ ਬਣਾਉਣਾ, ਅਗਲੇ ਸੈਸ਼ਨ 'ਚ ਲਿਆਉਣਗੇ। ਆ ਬਿਜਲੀ ਵਾਲਾ ਬਿੱਲ ਆ ਗਿਆ, ਹੁਣ ਹੋਰ ਬੰਦ ਸੁਣ ਲਓ ਗੱਡਿਆ ਗਿਆ ਤੁਹਾਡੇ ਲਈ। ਆ ਜਿਹੜਾ ਕਹਿੰਦੇ ਆ ਇੱਕ ਦੇਸ਼ ਆ, ਇੱਕ ਚੋਣ, ਇੱਕ ਦੇਸ਼ ਇੱਕ ਬੋਲੀ, ਉਹ ਹੁਣ ਕਹਿੰਦੇ ਇੱਕ ਦੇਸ਼ ਇੱਕ ਲੈਂਡ ਇੱਕ ਜਿਹੜਾ ਰੈਵਨਿਊ ਆ, ਥੋੜਾ ਮਾਰ ਕਾਰਡ ਆ। ਅੱਜ ਸਾਡੀਆਂ ਜਿੰਨੀਆਂ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਮਾਰ ਕਾਰਡ ਹੁੰਦਾ ਰੈਵਨਿਊ ਆ, ਉਹ ਸਾਰਾ ਕਿਹਦੇ ਕੋਲੇ ਆ? ਸਰਕਾਰ ਪੰਜਾਬ ਕੋਲੇ ਆ ਨਾ। ਇਹ ਸਾਰਾ ਸੋਡਾ ਸੈਂਟਰ ਦੇ ਕੋਲੇ ਜਾ ਰਿਹਾ। ਉੱਥੋਂ ਬੈਠੇ ਕਾਨੂੰਨ ਬਣਾਉਣਗੇ, ਕਿਹੜਾ ਲੈਂਡ ਐਕਵੀਜੀਸ਼ਨ ਐਕਟ ਲੈ ਕੇ ਆਉਣਾ ਹੈ, ਕਿੱਥੇ ਸੜਕਾਂ ਕੱਢਣੀਆਂ, ਕਿੱਥੇ ਰੇਲ ਦੀ ਲੀਹ ਬਣਾਉਣੀ ਹੈ, ਕਿਹੜਾ ਕਾਰਖਾਨਾ ਬਣਾਉਣਾ ਹੈ, ਕਿਹੜੀ ਤੁਹਾਡੀ ਜ਼ਮੀਨ ਖੋਹ ਕੇ ਕਲੋਨੀ ਕੱਟਣੀ ਹੈ, ਕਿਹੜੀ ਤੁਹਾਡੀ ਜ਼ਮੀਨ ਖੋਹ ਕੇ ਵੱਡੇ ਘਰਾਣਿਆਂ ਨੂੰ ਦੇਣੀ ਹੈ। ਆਹ ਸਟੈਂਡਿੰਗ ਕਮੇਟੀ ਕੋਲ ਚਲਿਆ ਗਿਆ ਉਹ ਪਾਸ ਹੋਣ ਲਈ, ਉੱਥੋਂ ਲਿਆ ਕੇ ਲੋਕ ਸਭਾ ਰਾਜ ਸਭਾ 'ਚ ਪਾਸ ਕਰਕੇ ਕਾਨੂੰਨ ਬਣਾ ਕੇ ਖੜੇ ਆ ਦੁਬਾਰੇ ਆਏ। ਪਰ ਸਾਡੇ ਲੋਕ ਸੁੱਤੇ ਪਏ ਆ ਘਰਾਂ 'ਚ। ਆਹੀ ਤੁਰੇ ਆਉਂਦੇ ਸੀਗੇ, ਥਲੀ ਖੜਾ ਪੱਤਰਕਾਰ ਇਹ ਕਹਿੰਦਾ ਲੋਕ ਤੁਹਾਨੂੰ ਪਤਾ ਕੀ ਕਹਿੰਦੇ ਆ, ਵਿਹਲੜ ਆ, ਰੋਜ਼ ਝੰਡੇ ਡੰਡਾ ਪਾ ਲੈਂਦੇ ਆ। ਹੱਦ ਹੋ ਗਈ ਯਾਰ। ਅਸੀਂ ਤੁਹਾਡੀਆਂ ਨਸਲਾਂ ਬਚਾਉਣ ਦੀ ਗੱਲ ਕਰ ਰਹੇ ਆ, ਤੁਹਾਡੇ ਪਾਣੀ, ਬੋਲੀ, ਇਤਿਹਾਸ, ਤੁਹਾਡੀ ਧਰਤੀ, ਆ ਡੈਮੋਗ੍ਰਾਫੀ ਜਿਹੜੀ ਬਦਲੀ ਜਾ ਰਹੀ ਆ ਪੰਜਾਬ ਦੀ। ਕਿੰਨੇ ਚਿਰ ਤੋਂ ਬਾਈ ਮਤੋਜ ਖੜਾ ਹੀ ਰੌਲਾ ਪਾ ਰਹੇ ਆ ਬਾਈ, ਇਹਦੇ ਤੇ ਕਾਨੂੰਨ ਬਣਨਾ ਚਾਹੀਦਾ। ਪੰਜਾਬ ਅੰਦਰ ਵੋਟ ਬਣਾਉਣ ਲਈ, ਪੰਜਾਬ ਅੰਦਰ ਜ਼ਮੀਨ ਲੈਣ ਲਈ, ਪੰਜਾਬ ਅੰਦਰ ਨੌਕਰੀ ਲੈਣ ਦੇ ਲਈ ਕਾਨੂੰਨ ਬਣਨੇ ਚਾਹੀਦਾ। ਦੂਜੇ ਸੂਬਿਆਂ ਦੇ ਤਰਜ਼ ਦੇ ਉੱਤੇ ਨਹੀਂ ਬਣਾ ਰਿਹਾ ਕੋਈ।
ਇਹ ਅੱਜ ਜੋ ਸਤਲੁਜ ਦਰਿਆ ਦੇ ਵਿੱਚ ਬੁੱਢੇ ਨਾਲੇ ਥਰੂ ਫੈਕਟਰੀਆਂ ਦਾ ਗੰਦਾ ਕੈਮੀਕਲ ਵਾਲਾ ਪਾਣੀ ਪਾਇਆ ਗਿਆ, ਡੈਰੀਆਂ ਦਾ ਗੰਦਾ ਗੋਹੇ ਵਾਲਾ ਪਾਣੀ ਪਾਇਆ ਗਿਆ, ਜੋ ਕਿ ਪੰਜਾਬ ਤੋਂ ਲੈ ਕੇ ਰਾਜਸਥਾਨ ਤੱਕ ਕੈਂਸਰ ਫੈਲਾ ਰਿਹਾ, ਥਾਂ ਥਾਂ ਇਹ ਸਤਲੁਜ ਦੇ ਵਿੱਚ ਪਾਣੀ ਪਵਾ ਰਹੇ ਆ। ਉਹਦੇ ਖਿਲਾਫ ਉਹਨੂੰ ਸਾਫ਼ ਕਰਨ ਲਈ, ਉਹਨੂੰ ਬੰਦ ਕਰਨ ਲਈ, ਸਤਲੁਜ ਦਰਿਆ ਤੋਂ ਪੈਣ ਲਈ ਅੱਜ ਇਹ ਰੋਸ ਧਰਨਾ ਕੱਢ ਰਹੇ ਆ।
ਤੇ ਕਿੱਥੋਂ ਹੈ ਸਾਰੇ ਬੰਦੇ, ਕਿੱਥੇ ਕਿੱਥੇ ਦੇ?
ਪੰਜਾਬ ਦੇ ਹਰ ਕੋਨੇ ਤੋਂ ਆਏ ਆ ਅਸੀਂ, ਨਕੋਦਰ ਹਲਕੇ ਤੋਂ ਆਏ ਆ, ਦਵਿੰਦਰ ਸਿੰਘ ਸੰਗੋਵਾਲ, ਮਿਸਲ ਸਤਲੁਜ।
ਅਸੀਂ ਫਿਲੌਰ ਨਕੋਦਰ ਹਲਕੇ ਤੋਂ ਆਏ ਹਾਂ ਜੀ, ਉੱਥੇ ਵੀ ਪਾਣੀ ਪਾਇਆ ਜਾ ਰਿਹਾ।
ਕਿਹੜੀ ਸੰਸਥਾ ਦੇ ਬੈਨਰ ਹੇਠ?
ਇਹ ਅਸੀਂ ਤਾਂ ਹੁਣ ਤਾਂ ਸਾਂਝਾ ਆ, ਪਰ ਮਿਸਲ ਸਤਲੁਜ ਪੰਜਾਬ ਵੱਲੋਂ ਅਸੀਂ ਸਾਰੇ ਰਲ ਕੇ ਜਥੇਬੰਦੀਆਂ ਵਾਲੇ ਆਏ ਆ। ਥੋੜੇ ਦਿਨ ਪਹਿਲਾਂ ਸਤਲੁਜ ਬਿਲਗੇ ਦਾ ਪਾਣੀ ਪਾਇਆ ਜਾ ਰਿਹਾ ਸੀ ਧੱਕੇ ਨਾਲ। ਉਹ ਅਸੀਂ ਨੌਜਵਾਨ ਵੀਰ ਖੁਸ਼ਇੰਦਰ ਸਿੰਘ ਜੀ, ਅਸੀਂ ਸਾਰੇ ਇਲਾਕਾ ਨਿਵਾਸੀਆਂ ਨੇ ਮਿਲ ਕੇ ਉੱਥੇ ਉਹਨੂੰ ਬੰਦ ਕਰਵਾਇਆ ਜਥੇਬੰਦੀਆਂ ਨੇ।
ਇਹ ਤੁਸੀਂ ਇਹ ਪਾਣੀ ਲਈ ਆਵਾਜ਼ ਚੱਲ ਰਹੀ, ਜਿਵੇਂ ਜਿਹੜੀ ਸਟਬਲ ਬਰਨਿੰਗ ਹੁੰਦੀ, ਅੱਗ ਲਾਉਂਦੇ ਆ ਖੇਤਾਂ 'ਚ, ਇਹਦੇ ਨਾਲ ਵੀ ਪੋਲੂਸ਼ਨ ਤੇ ਬਿਮਾਰੀ, ਸਾਹ ਦੇ ਮਰੀਜ਼ਾਂ ਨੂੰ ਨੁਕਸਾਨ ਹੁੰਦਾ ਹੈ।
ਦੇਖੋ, ਜਦੋਂ ਤੱਕ ਕਿਸਾਨ ਜਿਹੜਾ ਆ ਆਪਣੀ ਮਰਜ਼ੀ ਨਾਲ ਫਸਲ ਨਹੀਂ ਬੀਜਦਾ, ਉਹਨੂੰ 2-3 ਮਹੀਨੇ ਲੇਟ ਕਰ ਦਿੱਤਾ ਗਿਆ। ਉਹ ਜਦੋਂ ਅੱਗ ਲਾਉਂਦਾ ਆ, ਪਹਿਲੇ ਸਮਿਆਂ ਦੇ ਵਿੱਚ ਧੂੰਆਂ ਐਂ ਉੱਡ ਜਾਂਦਾ ਹੁੰਦਾ ਸੀ। ਕਿਸਾਨ ਦਾ ਪ੍ਰਦੂਸ਼ਣ ਨਹੀਂ ਹੈਗਾ ਕਿਤੇ ਵੀ। ਮਾੜੇ ਕਿਸਾਨ ਨੂੰ ਸਾਰੀਆਂ ਸੁਵਿਧਾਵਾਂ ਦਿਓ, MSP ਦਿਓ ਉਹਨਾਂ ਦੀ ਲਾਗਤ ਦੇ ਹਿਸਾਬ ਨਾਲ, ਤਾਂ ਪ੍ਰਦੂਸ਼ਣ ਕਿੱਦਾਂ ਹੋ ਜਾਊ?
ਨਹੀਂ, ਸਹੂਲਤਾਂ ਤਾਂ ਦੇਵੇ, ਪਰ ਵੀ ਇਹ ਉਹ ਪ੍ਰਦੂਸ਼ਣ ਧੂਏ ਨਾਲ ਤਾਂ ਹੁੰਦਾ ਵੀ ਸਹੂਲਤਾਂ ਨਹੀਂ ਦਿੰਦੀ ਸਰਕਾਰ, ਤੁਹਾਡਾ ਕਹਿਣਾ
ਹਾਂ, ਸਹੂਲਤਾਂ ਕਿਸਾਨ ਹਰ ਸਹੂਲਤ ਤੋਂ ਵਾਂਝਾ ਆ।
ਵੀ ਮਜਬੂਰੀ 'ਚ ਲਾਉਂਦਾ ਤੁਹਾਡਾ।
ਮਜਬੂਰੀ ਹੋਰ ਕੀ ਆ ਦੱਸੋ? ਮਾੜਾ ਕਿਸਾਨ ਕਿੱਥੇ ਜਾਵੇ? ਜਿਹੜਾ ਮਾੜਾ ਕਿਸਾਨ ਹੈ ਉਹ ਏਡੀ ਮਸ਼ੀਨਰੀ ਕਿੱਥੋਂ ਖਰੀਦੂਗਾ? ਤੇ ਉਹਨੂੰ ਹਰ ਟਾਈਮ ਉਹਨੂੰ ਕਰਜ਼ੇ ਦੇ ਵਿੱਚ ਡੋਬਿਆ ਜਾ ਰਿਹਾ, ਫਸਲ ਦਾ ਮੁੱਲ ਨਹੀਂ ਮਿਲ ਰਿਹਾ ਸਹੀ ਸਾਨੂੰ, ਤਾਂ ਪ੍ਰਦੂਸ਼ਣ ਕਿਸਾਨ ਦਾ ਬਿਲਕੁਲ ਨਹੀਂ ਹੋ ਰਿਹਾ। ਮੈਂ ਤਾਂ ਅੱਜ ਤੁਹਾਨੂੰ ਔਨ ਵੀਡੀਓ ਕਹਿ ਰਿਹਾ, ਕਿਸਾਨ ਆ ਮੈਂ। ਜਦ ਤੱਕ ਕਿਸਾਨ 3 ਮਹੀਨੇ ਫਸਲ ਲੇਟ ਆ, ਜਦੋਂ ਆਪਣੀ ਮਰਜ਼ੀ ਨਾਲ ਫਸਲ ਗਰਮੀਆਂ ਦੇ ਵਿੱਚ ਉਹ ਵੱਢੂਗਾ, ਦੁਸਹਿਰੇ ਤੋਂ ਪਹਿਲਾਂ ਵੱਢੀ ਜਾਂਦੀ ਹੁੰਦੀ ਸੀ, ਤਾਂ ਫੂਸ ਨੂੰ ਧੂੰਆਂ 2 ਸੈਕਿੰਡ ਦੇ ਵਿੱਚ ਉੱਡ ਜਾਂਦਾ ਹੁੰਦਾ ਅੱਗ ਲਾਏ ਤੇ।
ਜੇ ਸਰਕਾਰ ਸਹੂਲਤਾਂ ਦਿੰਦੀ ਹੈ, ਫਿਰ ਤੁਸੀਂ ਅੱਗ ਲਈ ਆਵਾਜ਼ ਚੱਕੋਗੇ?
ਮੈਂ ਕਿਹਾ ਜੀ, ਆਵਾਜ਼ ਜਿਹੜੇ ਪਹਿਲਾਂ ਫੈਕਟਰੀਆਂ ਦੇ ਵਿੱਚ ਇੰਨਾ ਧੂੰਆਂ ਨਿਕਲਦਾ, ਰਿਫਾਈਨਰੀ ਦਾ ਨਿਕਲ ਰਿਹਾ, ਆਹ ਪ੍ਰਦੂਸ਼ਣ ਜਿਹੜਾ ਸਤਲੁਜ ਦੇ ਵਿੱਚ ਕੈਂਸਰ ਸਾਡੇ ਬੱਚਿਆਂ ਨੂੰ ਹੋ ਰਿਹਾ, ਉਹ ਵੀ ਬੰਦ ਕਰੋ ਨਾ।
ਉਹ ਵੀ ਬੰਦ ਹੋਣਾ ਚਾਹੀਦਾ।
ਉਹਨਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ।
ਠੀਕ ਹੈ। ਇਹ ਅੱਜ ਤਾਂ ਆਪਣਾ ਕੱਲਾ ਪਾਣੀ ਦਾ ਇਹ।
ਹੁਣ ਪਾਣੀ ਦੇ ਲਈ ਆਏ ਆ।
ਠੀਕ।
ਹਵਾ, ਪਾਣੀ, ਧਰਤ ਤਿੰਨਾਂ ਨੂੰ ਦੂਸ਼ਿਤ ਹੋਣ ਤੋਂ ਬਚਾਉਣ ਲਈ ਇਹ ਏਡਾ ਕਾਫਲਾ ਪੂਰੇ ਪੰਜਾਬ ਦੇ ਵਿੱਚੋਂ ਕੋਨੇ ਕੋਨੇ ਤੋਂ ਆਇਆ।